ਦਾਰਾ ਸਿੰਘ ਦੇ ਮੁੰਡੇ ਅਤੇ ਉਸਦੇ ਸਾਥੀ ਕੋਲੋਂ ਇੱਕ ਕਵਾਂਟਲ ਭੁੱਕੀ ਬਰਾਮਦ ਕੀਤੀ ਗਈ ਪਟਿਆਲਾ ਪੁਲਿਸ ਨੇ ਕੀ ਆਖਿਆ ਥਾਣਾ ਅਨਾਜ ਮੰਡੀ ਦੇ ਐਸਐਚਓ ਨੇ ਕੀ ਕਿਹਾ ਤੁਸੀਂ ਵੀ ਸੁਣੋ ਤੁਹਾਨੂੰ ਪਤਾ ਹੀ ਹੈ ਪੰਜਾਬ ਸਰਕਾਰ ਤੋਂ ਸਾਡੇ ਡੀਜੀਪੀ ਸਾਹਿਬ ਤੇ ਸਮਾਜਯੋਗ ਸਾਡੇ ਡੀਆਈ ਸਾਹਿਬ ਤੇ ਐਸਐਸਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ ਉਹਦੇ ਤਹਿਤ ਅਸੀਂ ਏਰੀਆ ਦੇ ਵਿੱਚ ਗਸ਼ਤ ਵਗੈਰਾ ਬਹੁਤ ਵਧਾਈ ਹੋਈ ਆ ਤੇ ਕੱਲ ਪਰਸੋਂ 21 ਤਰੀਕ ਨੂੰ ਸਾਡੀ ਪੁਲਿਸ ਪਾਰਟੀ ਅਮਰਜਾਪੁਰ ਵਾਲੇ ਰੋਡ ਤੇ ਸੀਗੀ ਤਾਂ ਉਥੋਂ ਇਨਫੋਰਮੇਸ਼ਨ ਮਿਲੀ ਸੀਗੀ ਸਾਨੂੰ ਤੇ ਮੌਕੇ ਤੇ ਨਾਕਾਬੰਦੀ ਕੀਤੀ ਹੋਈ ਸੀਗੀ ਤੇ ਉਥੋਂ ਸਾਡੇ ਕੋਲ ਸਵਿਫਟ ਕਾਰ ਦੇ ਵਿੱਚੋਂ 100 ਕਿਲੋ ਭੁਕਚੂਨਾ ਪੋਸਟ ਬਰਾਮਦ ਹੋਈ ਹੈ ਸਰ ਉਹਨੂੰ ਉਦੋਂ ਵਿਅਕਤੀ ਨੂੰ ਕਾਬੂ ਕੀਤਾ ਹੈ ਹਾਂਜੀ ਕਾਬੂ ਇਹ ਦੋ ਜਣੇ ਸੀਗੇ ਜੀ ਬਲਜੀਤ ਸਿੰਘ ਬਲਜੀਤ ਸਿੰਘ son of ਦਾਰਾ ਸਿੰਘ ਤੇ ਬਲਜੀਤ ਸਿੰਘ son of ਸੁਦੇਸ਼ ਸਿੰਘ ਇਹਨਾਂ ਪਹਿਲਾਂ ਵੀ ਇਹਨਾਂ ਦੇ ਖਿਲਾਫ ਮਾਮਲੇ ਦਰਜ ਨੇ ਜੀ ਐਨਡੀਬੀ ਅਦਨ ਜੀ ਕੁਝ ਹੋਰ ਨੇ ਇੱਕ ਦਾ ਰੋਗਾ ਜਾਂ ਸਨੇਚਿੰਗ ਦਾ ਜੀ ਤੁਸੀਂ ਆਜ ਕਿੰਨ ਸਪਲਾਈ ਦੇ ਰਹੀ ਸੀ ਤੇ ਇਹ ਜੀ ਜੀ ਇਨਟੈਰੋਗੇਸ਼ਨ ਇਹਨਾਂ ਦੀ ਪੁੱਛੀ ਗਈ ਉਸ ਤੋਂ ਪਤਾ ਲੱਗੂਗਾ ਜੀ ਰਮਾਨ ਇਹਨਾਂ ਦਾ ਦਿੱਤਾ ਹੋਇਆ ਸੀ ਤੇ ਪੁੱਛੀ ਕਿਸ ਤੋਂ ਬਾਅਦ ਫਿਰ ਦੇਖਾਂਗੇ ਜੇ ਕੀ ਖੁਲਾਸਾ ਇਹ ਇਹ ਰਾਉਂਡ ਤੁਸੀਂ ਲਾ ਲਓ ਵੀ 2-4 ਸਾਲ ਤੋਂ ਲੱਗੇ ਹੋਏ ਨੇ ਜੀ ਜਿੱਦਾਂ ਸਰ ਪੰਜਾਬ ਸਰਕਾਰੋਂ ਲੋ ਜਿਹੜੇ ਬੁਲਦੇ ਹੋਏ ਕਿ ਨਾਜੀ ਪ੍ਰਾਪਰਟੀ ਬਣਾਈਏ ਇਹਨਾਂ ਨੇ ਇਹ ਦੇਖੋ ਜੀ ਪ੍ਰੋਸੀਜਰ ਆ ਪੂਰਾ ਫਾਲੋ ਕਰਕੇ ਅਸੀਂ ਉਦੋਂ ਬਾਅਦ ਜਿਹੜਾ ਹੋਊਗਾ ਕੋਈ ਪ੍ਰਾਪਰਟੀ ਇਹਨਾਂ ਦੇ ਨਿਕਲਦੀ ਆ ਤਾਂ ਕਾਰਵਾਈ ਬਣਦੀ ਕਰਾਂਗੇ ਜੀ ਅਸੀਂ ਕੋਰਟ ਵਿੱਚ ਕੇਸ ਕਰਦੇ ਹਾਂ ਹਾਂਜੀ ਕੋਰਟ ਦੇ ਵਿੱਚ ਪੇਸ਼ ਕਰਨਾ ਜੀ ਇਹਨਾਂ ਨਾਲ ਹਾਂਜੀ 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 ਹੋਰ ਵੀ ਖਲਾਸੇ Så Svukker du der ennå?